ਆਓ ਜੀ, ਜੀ ਆਇਆਂ ਨੂੰ। FARID WORKS channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਗੱਲ ਕਰਨ ਲੱਗੇ ਆਪਾਂ ਜੋ ਪਸ਼ੂਆਂ ਵਾਸਤੇ ਹਰਾ ਹਰੇ ਚਾਰੇ ਦੀ ਥਾਂ ਕਿਸਾਨ ਵੀਰ ਜਾਂ ਪਸ਼ੂਆਂ ਦਾ ਵਪਾਰ ਕਰਨ ਵਾਲੇ ਜਾਂ ਡੇਅਰੀ ਫਾਰਮ ਖੋਲ੍ਹਣ ਵਾਲੇ ਵੀਰ ਚਾਰ ਦਾ ਇਸਤੇਮਾਲ ਪ੍ਰਯੋਗ ਹਰੇ ਚਾਰੇ ਦੀ ਥਾਂ ਯਾਨੀ ਉਹੀ ਖਵਾਉਂਦੇ ਆਪਣੇ ਗਾਈਆਂ ਨੂੰ, ਮੱਝਾਂ ਨੂੰ, ਉਹੀ ਪਾਉਂਦੇ ਆ, ਉਹੀ ਖਵਾਉਂਦੇ ਆ। ਯਾਨੀ ਆਪਾਂ ਇਹ ਸਮਝ ਸਕਦੇ ਹਾਂ ਵੀ ਉਹਨਾਂ ਦੀ ਇਹ ਮਜਬੂਰੀ ਆ ਜਿਹਦੇ ਜ਼ਿਆਦਾ ਪਸ਼ੂ ਰੱਖੇ ਆ, ਜਾਂ ਵੀਹ ਤੋਂ ਪੰਜਾਹ ਗਾਈਆਂ ਜਾਂ ਸੌ ਪਸ਼ੂ ਰੱਖਿਆ ਹੁੰਦਾ, ਉਹਨਾਂ ਦੀ ਮਜਬੂਰੀ ਕਹਿ ਸਕਦੇ ਵੀ ਉਹਨਾਂ ਤੋਂ ਇੰਨੇ ਹਰਾ ਚਾਰਾ ਜੋ ਪੂਰਾ ਨਹੀਂ ਹੁੰਦਾ, ਹਰਾ ਚਾਰਾ ਪੂਰਾ ਨਹੀਂ ਹੁੰਦਾ। ਹੁਣ ਤੁਸੀਂ ਵੇਖੋਗੇ ਵੀ ਆਹ ਕੀੜੇ ਤੁਰੇ ਜਾਂਦੇ ਆ, ਕੀੜਿਆਂ ਨੂੰ ਆਹ ਸਤਨਾਜਾ ਪਾਤਾ, ਇਹਨਾਂ ਦਾ ਖਾਣਾ ਇਹ। ਇਹ ਪਾਉਣ ਸਾਰ ਯਾਨੀ ਇਹ ਆਪਦੇ ਮੂੰਹ ਨਾਲ ਚੱਕਣ ਲੱਗ ਗਏ, ਖਾਣ ਲੱਗ ਗਏ ਉਹਨੂੰ, ਆਪਣੇ ਪੇਟ ਦਾ ਇਹ ਇਹਨਾਂ ਨੇ ਪ੍ਰਬੰਧ ਕਰ ਲਿਆ ਇੱਕ ਹਿਸਾਬ ਦੇ ਨਾਲ। ਪਰ ਜੇ ਵੇਖਿਆ ਜਾਵੇ ਵੀ ਇਹਦੇ ਫਾਇਦੇ ਕੀ ਆ ਤੇ ਨੁਕਸਾਨ ਕੀ ਆ, ਆਜੋ ਜਿੰਨੀ ਕੁ ਸੁੱਧ ਬੁੱਧ ਦਿੱਤੀ ਹੈ ਪਰਮਾਤਮਾ ਨੇ ਉਹਦੇ ਅਨੁਸਾਰ ਆਪਾਂ ਸਮਝ ਗਏ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕਿਸੇ ਵੀਰ ਦਾ ਪਸ਼ੂ ਖਰਾਬ ਨਾ ਹੋਵੇ। ਆਜੋ ਸਮਝ ਗਏ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣ ਲੱਗਿਆ। ਇੱਥੇ ਸਾਡੇ ਤੁਹਾਡੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਅਚਾਰ ਪਾਇਆ ਹੋਊਗਾ, ਸੌਰੀ ਸ਼ਹਿਰ ਕਹੀ ਜਾਂਦਾ, ਪਿੰਡਾਂ 'ਚ, ਖੇਤਾਂ 'ਚ। ਆਹ ਹੁਣ ਸਾਹਮਣੇ ਆਪਾਂ ਵੇਖਦੇ ਹਾਂ, ਖੰਭੇ ਲੱਗਿਆ, ਗੇਟ ਲੱਗਾ, ਗੇਟ ਦੇ ਨਾਲ ਅਚਾਰ ਪਾਇਆ ਵਾ।
ਹਾਲ ਹੁੰਦਾ ਇੱਕ ਅੱਜ ਬੰਦ ਆ ਨਾ, ਆਉਣ ਵਾਲਾ ਹੀ ਆ।
ਹੂੰ
ਕੋਈ ਤਾਂ ਬੰਦ, ਪਹਿਲਾਂ ਇੱਥੇ ਬਹਿੰਦੇ ਨਹੀਂ, ਅੱਗੇ ਬਾਹਰ ਬਹਿ ਜਾਂਦੇ ਸੀ। ਸਹੀ ਨਹੀਂ ਕੰਮ ਇਹ।
ਇਹਦਾ ਯਾਰ ਨਾ ਲੋਕਾਂ ਨੇ ਸੁੱਖ ਆਪਦਾ ਸੁੱਖ ਵੇਖ ਲਿਆ ਲੋਕਾਂ ਨੇ, ਤੇ ਪਰ ਇਹਦਾ ਕੋਈ ਫਾਇਦਾ ਕੋਈ ਨਹੀਂ, ਪਸ਼ੂ ਬਹੁਤ ਖਰਾਬ ਹੁੰਦੇ ਆ,
ਹੂੰ। ਹੂੰ। ਪਸ਼ੂ ਦੁੱਧ ਨਹੀਂ ਹੁੰਦਾ ਸਹੀ।
ਨਿਰਾ ਤੇਜ਼ਾਬ ਹੀ ਆ।
ਹੂੰ।
ਹੁਣ ਜਦੋਂ ਖੋਲ੍ਹਦੇ ਵੇਲੇ ਕਿੱਥੋਂ ਕਿੱਥੋਂ ਤਾਈਂ ਇਹ ਮੁਸ਼ਕ ਮਾਰਦਾ।
ਹਜੇ ਤਾਂ ਇਹ ਪਾਏ ਨੂੰ ਥੋੜ੍ਹਾ ਟਾਈਮ ਹੋਇਆ, ਮਹੀਨਾ ਕੁ।
ਹੂੰ।
ਜਦੋਂ ਨੂੰ ਅੱਧ 'ਚ ਜਾਣਾ ਨਾ, ਉਦੋਂ ਨੂੰ ਮਗਰਲਾ ਜਮਾ ਬੇਕਾਰ ਹੋ ਜਾਣਾ, ਬਾਹਲਾ ਹੋ ਜਾਂਦਾ।
ਆ ਵੀ ਯਾਰ ਜਦੋਂ ਇਹਨਾਂ ਨੇ ਚੱਕਿਆ ਨਾ ਤਰਪਾਲ ਜਿਹਾ, ਮੈਂ ਵੇਖਿਆ ਕੱਲ੍ਹ, ਉਹ ਤੋਂ ਮੁਸ਼ਕ ਮਾਰਨ ਲੱਗਿਆ ਅੱਧਾ ਕਿਲੋਮੀਟਰ ਤੋਂ ਪਿੱਛੋਂ ਇੱਧਰੋਂ ਇੱਧਰੋਂ, ਜਿਵੇਂ ਲਾਹਣ ਪਾਈ ਹੁੰਦੀ ਨਾ, ਆਏ ਸੜੇ ਹਣ ਮਾਰਦੀ ਆ।
ਹੂੰ। ਹੂੰ।
ਹੁਣ ਤੁਸੀਂ ਵੇਖਿਆ ਵੀ ਉਹ ਉਹ ਗੱਲ ਆਪਣਾ ਉਸ ਵੀਰ ਨਾਲ ਗੱਲਬਾਤ ਕੀਤੀ ਜਿਹਦੇ ਗੁਆਂਢ ਇਹ ਅਚਾਰ ਪਾਇਆ ਵਾ। ਉਹ ਕਹਿੰਦਾ ਵੀ ਜਦੋਂ ਤੁਸੀਂ ਸਮਝ ਹੀ ਲਿਆ ਨਾ ਸਾਰੀ ਗੱਲ, ਜਦੋਂ ਇਹ ਕੱਢਦੇ ਆ ਨਾ ਵਿੱਚੋਂ, ਉਦੋਂ ਤਾਂ ਜਿਵੇਂ ਇੰਨਾ ਮੁਸ਼ਕ ਭੈੜਾ ਮਾਰਦਾ ਅਚਾਰ ਦੇ ਵਿੱਚੋਂ ਵੀ ਜਿਵੇਂ ਲਾਹਣ ਪਾਈ ਹੁੰਦੀ ਹੈ। ਇਕੱਲਾ ਇਹਦੇ ਚੋਂ ਨਹੀਂ ਮਾਰਦਾ, ਸਾਰਿਆਂ ਚੋਂ ਹੀ ਮਾਰਦਾ। ਹੁਣ ਕੀ ਸਮਝ ਗਏ ਆਪਾਂ ਯਾਰ, ਕੀ ਇਹਦਾ ਫਾਇਦਾ ਅਤੇ ਕੀ ਨੁਕਸਾਨ? ਨੁਕਸਾਨ ਤਾਂ ਇਹਦਾ ਹੈਗਾ ਹੀ ਆ, ਫਾਇਦਾ ਇਹ ਆ ਵੀ ਲੋਕਾਂ ਨੇ ਆਪਦਾ ਸੁੱਖ ਵੇਖ ਲਿਆ, ਟਾਈਮ ਵੇਖ ਲਿਆ ਵੀ ਵੀ ਸਾਨੂੰ ਪੱਠੇ ਨਹੀਂ ਵੱਢਣੇ ਪੈਂਦੇ, ਪੱਠਿਆਂ ਦੀ ਖੇਚਲ ਨਹੀਂ ਕਰਨੀ ਪੈਂਦੀ। ਕਿਸਾਨਾਂ ਨੇ ਜਾਂ ਪਸ਼ੂ ਪਾਲਕਾਂ ਨੇ ਆਪਣਾ ਫਾਇਦਾ ਸਮਝ ਲਿਆ ਵੀ ਸਾਨੂੰ ਪੱਠੇ ਨਹੀਂ ਵੱਢਣੇ ਪੈਂਦੇ, ਪੱਠਿਆਂ ਦੀ ਖੇਚਲ ਨਹੀਂ ਕਰਨੀ ਪੈਂਦੀ। ਪਰ ਜੇ ਕੁਦਰਤੀ ਤਰੀਕੇ ਨਾਲ ਵੇਖੀਏ ਵੀ ਪਸ਼ੂਆਂ ਨੂੰ ਇਹ ਨਿਰਾ ਜ਼ਹਿਰ ਆ, ਪਸ਼ੂਆਂ ਵਾਸਤੇ ਨਿਰਾ ਜ਼ਹਿਰ ਆ। ਕਿਉਂਕਿ ਜੇ ਦਸ ਪਸ਼ੂ ਕਿਸੇ ਦੇ ਰੱਖੇ ਘਰੇ, ਪਸ਼ੂ ਦਸ ਮੱਝਾਂ ਗਾਵਾਂ ਪਾਲਦਾ ਦੁੱਧ ਵਾਸਤੇ, ਬਸ ਦੁੱਧ ਤਾਂ ਵੱਧ ਜਾਂਦੀਆਂ ਇਹਦੇ ਨਾਲ, ਪਰ ਪਸ਼ੂ ਖਰਾਬ ਬਹੁਤ ਹੁੰਦੇ ਆ। ਕੱਲ੍ਹ ਮੈਨੂੰ ਵੀਰ ਮਿਲਿਆ ਸਾਡੇ ਦੇ ਪਿੰਡ, ਸਾਡੇ ਪਿੰਡ ਦੇ ਵਿੱਚੋਂ ਸੀਗਾ, ਉਹ ਮੈਨੂੰ ਦੱਸਦਾ ਸੀ, ਕਹਿੰਦਾ ਅਸੀਂ ਦੋ ਸਾਲ ਬਈ ਪਸ਼ੂ ਅਚਾਰ ਪਾਇਆ, ਲਗਾਤਾਰ ਦੋ ਸਾਲ ਅਚਾਰ ਪਾਇਆ, ਅਚਾਰ ਚੱਕ ਕੇ ਪਾ ਦਿੰਦੇ ਸੀ ਪਸ਼ੂਆਂ ਨੂੰ, ਨਾਲ ਦਾਣਾ ਵੀ ਪਾਉਂਦੇ ਸੀਗੇ। ਪਰ ਮੇਰੇ ਤਿੰਨ ਗਾਵਾਂ ਸੀ, ਤਿੰਨ ਮੱਝਾਂ ਸੀ, ਜਿਹਦੇ ਵਿੱਚੋਂ ਦੋ ਮੇਰੀਆਂ ਗਾਈਆਂ ਖਰਾਬ ਹੋ ਗਈਆਂ, ਉਹ ਬਣ ਜਾਂਦੀਆਂ ਸੀਗੀਆਂ ਪਰ ਰਹਿੰਦੀਆਂ ਨਹੀਂ ਸੀ, ਯਾਨੀ ਗੱਭਣ ਨਹੀਂ ਹੁੰਦਾ ਰਹਿੰਦੀਆਂ ਸੀਗੀਆਂ, ਬਣ ਜਾਂਦੀਆਂ ਸੀਗੀਆਂ, ਨਵੇਂ ਦੁੱਧ ਹੋ ਜਾਂਦੀਆਂ ਸੀਗੀਆਂ। ਇਵੇਂ ਉਹ ਕਹਿੰਦਾ ਮੇਰੀਆਂ ਤਿੰਨ ਮੱਝਾਂ ਸੀ, ਮੱਝਾਂ ਦੇ ਵਿੱਚੋਂ ਇੱਕ ਮੱਝ ਮੇਰੀ ਖਰਾਬ ਹੋ ਗਈ। ਮੱਝ ਵੀ ਮੇਰੀ ਝੋਟੀ ਸੀ, ਕਹਿੰਦਾ ਰਹਿੰਦੀ ਨਹੀਂ ਸੀ ਉਹ ਅਚਾਰ ਦੇ ਕਾਰਨ। ਅਤੇ ਆਪਦਾ ਸੁੱਖ ਵੇਖ ਲਿਆ ਵੀ ਚੱਕ ਕੇ ਪਾ ਦਿਓ, ਪਸ਼ੂ ਰਹਿੰਦੇ ਰਹਿਣ, ਨਹੀਂ ਖਰਾਬ ਹੁੰਦੇ ਹੋਣ, ਪਰ ਇਹਦਾ ਕੋਈ ਫਾਇਦਾ ਨਹੀਂ ਮੇਰੇ ਹਿਸਾਬ ਦੇ ਨਾਲ। ਇੱਕ ਸੁੱਖ ਇਹ ਆ ਵੀ ਬਾਸਮਤੀ ਲਾਉਣ ਤੋਂ ਪਹਿਲਾਂ ਇਹ ਚਾ ਗਾਚਾ ਤਿਆਰ ਹੋ ਜਾਂਦਾ, ਗਾਚਾ ਤਿਆਰ ਕਰਕੇ ਅਚਾਰ ਪਾ ਦਿੰਦੇ, ਅਚਾਰ ਪਾ ਕੇ ਅਤੇ ਫਿਰ ਫਿਰ ਬਾਸਮਤੀ ਯਾਨੀ ਲਾ ਦਿੰਦੇ ਆ। ਇਹ ਫਾਇਦਾ ਇਹਦੇ ਵਿੱਚ। ਅਤੇ ਪਰ ਜੇ ਆਪਾਂ ਦੂਜੀ ਦੂਜੇ ਦੂਜਾ ਪੱਖ ਵੇਖੀਏ, ਪਸ਼ੂਆਂ ਦੇ ਖਾਣ ਯੋਗ ਨਹੀਂ, ਪਸ਼ੂਆਂ ਵਾਸਤੇ ਨਿਰਾ ਜ਼ਹਿਰ ਆ। ਮੰਨ ਕੇ ਚੱਲੋ ਜੇ ਆਪਾਂ ਖੱਟੀ ਇੱਕ ਟਾਈਮ ਦੀ ਦਾਲ ਵੀ ਹੋ ਜੇ ਜਾਂ ਸਬਜ਼ੀ ਹੋ ਜੇ, ਆਪਣੇ ਤੋਂ ਉਹ ਨਹੀਂ ਖਾਧੀ ਜਾਂਦੀ। ਆਪਾਂ ਉਹਨਾਂ ਨੂੰ ਬਾਰਾਂ ਮਹੀਨੇ ਤੀਹ ਦਿਨ ਲਗਾਤਾਰ ਇਹ ਅਚਾਰ ਹੀ ਖਵਾਈ ਜਾਂਦੇ ਦੋ ਟਾਈਮ, ਅਤੇ ਉਹਨਾਂ ਦੇ ਅੰਦਰ ਦਾ ਕੀ ਹਾਲ ਹੁੰਦਾ ਹੋਊਗਾ। ਇਸ ਕਰਕੇ ਅਚਾਰ ਮੇਰੇ ਹਿਸਾਬ ਨਾਲ ਇਹ ਮਾੜਾ ਹੀ ਆ ਪਸ਼ੂਆਂ ਵਾਸਤੇ। ਬਾਕੀ ਤੁਸੀਂ ਆਪਣੇ ਸੁਝਾਅ ਵੀ ਦਿਆ ਕਰੋ, ਜਿੰਨੀ ਕੁ ਮੇਰੀ ਸੁੱਧ ਬੁੱਧ ਆ ਉਹਦੇ ਹਿਸਾਬ ਨਾਲ ਮੈਂ ਸਮਝਣਾ ਜਾਂ ਸਮਝਾਉਂਦਾ। ਹੁਣ ਆਹ ਸਾਹਮਣੇ ਇਹ ਵੀ ਅਚਾਰ ਪਾਇਆ ਵਾ, ਇਹਦੇ ਵਿੱਚੋਂ ਵੀ ਸੜੇ ਹਣ ਮਾਰਦੀ ਆ, ਪਰ ਕੋਈ ਦੂਰ ਦੂਰ ਤਾਈਂ ਅੱਧਾ ਅੱਧਾ ਕਿਲੋਮੀਟਰ ਤਾਈਂ ਮੁਸ਼ਕ ਪਿਆ ਮਾਰਦਾ, ਕਿਉਂਕਿ ਪਸ਼ੂਆਂ ਨੇ ਕਿਹੜਾ ਬੋਲ ਕੇ ਦੱਸਣਾ ਵੀ ਸਾਨੂੰ ਇਹ ਸਵਾਦ ਲੱਗਦਾ ਜਾਂ ਖੱਟਾ ਲੱਗਦਾ। ਉਹ ਤਾਂ ਜਿੱਥੇ ਬੰਨ੍ਹ ਤੇ ਉੱਥੇ ਉਹਨਾਂ ਨੇ ਆਪਦਾ ਢਿੱਡ ਭਰੀ ਜਾਣਾ, ਪਰ ਦੁੱਧ ਤਾਂ ਆਪਾਂ ਪੀਣਾ ਜਾਂ ਇਨਸਾਨਾਂ ਨੇ ਪੀਣਾ, ਪਰ ਹੈ ਨਿਰਾ ਇਹ ਜ਼ਹਿਰ। ਮਿਲਦੇ ਹਾਂ ਕਿਸੇ ਹੋਰ ਚੰਗੀ ਵੀਡੀਓ ਦੇ ਨਾਲ, ਚੰਗੇ ਵਿਸ਼ੇ ਦੇ ਨਾਲ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿ ਵਾਹਿਗੁਰੂ ਜੀ ਕੀ ਫਤਿਹ।